ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪੰਜ ਫਰਵਰੀ ਨੂੰ ਜਦੋਂ ਰਜਿਸਟਰੀ ਨਹੀਂ ਹੋਈ, ਸ਼ਾਮ ਨੂੰ ਚਾਰ ਕੁ ਵਜੇ ਪਤਾ ਲੱਗਾ ਕਿ ਕਿਸੇ ਟੈਕਨੀਕਲੀ ਮਤਲਬ ਪੇਪਰ ਦੇ ਕਰਕੇ, ਟੈਕਨੀਕਲੀ ਗੱਲ ਦੇ ਕਰਕੇ ਇਹ ਰਜਿਸਟਰੀ ਜਿਹੜੀ ਆ ਉਹ ਅੱਜ ਨਹੀਂ ਹੋ ਸਕੇਗੀ ਔਰ ਕਿਤੇ ਨਾ ਕਿਤੇ ਮਾਯੂਸੀ ਵੀ ਜਿਹੜੀ ਹੈ ਉਹ ਨਜ਼ਰ ਆਈ ਹੈ, ਕਿਉਂਕਿ ਸੱਤ ਫਰਵਰੀ ਨੂੰ ਜੋ ਤਾਰੀਖ ਦਿੱਤੀ ਸੀ ਰਜਿਸਟਰੀ ਦੀ, ਔਰ ਸਮਾਜ ਨੇ ਔਰ ਆਵਾਮ ਨੇ, ਮਤਲਬ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ ਇਸ ਕਦਰ ਹੈਲਪ ਕੀਤੀ ਕਿ ਸਾਰਿਆਂ ਨੇ ਪੰਜ ਤਰੀਕ ਦੀ ਰਜਿਸਟਰੀ ਜਿਹੜੀ ਪੰਜ ਫਰਵਰੀ ਉਸ ਨੂੰ ਹੀ ਤੈਅ ਕਰ ਲਿਆ ਔਰ ਪੂਰੇ ਦੇ ਪੂਰੇ ਪੈਸੇ ਜਿਹੜੇ ਹੈ ਉਹ ਜੱਸਲ ਸਾਹਿਬ ਹੋਰਾਂ ਦੇ ਹੱਥ 'ਚ ਆ ਗਏ। ਲੇਕਿਨ ਅਕਾਲ ਪੁਰਖ ਜੋ ਕਰਦਾ ਹੈ ਉਹ ਬਿਲਕੁਲ ਦਰੁਸਤ ਕਰਦਾ ਹੈ, ਕਿਉਂਕਿ ਉਹ ਕਦੇ ਵੀ ਫੈਸਲਾ ਗਲਤ ਨਹੀਂ ਕਰਦਾ ਹੈ। ਮਾਯੂਸੀ ਜ਼ਰੂਰ ਹੋਈ, ਜੱਸਲ ਸਾਹਿਬ ਨੂੰ ਵੀ ਹੋਈ, ਪੂਰੀ ਟੀਮ ਨੂੰ ਮਾਯੂਸੀ ਹੋਈ, ਲੇਕਿਨ ਜਦੋਂ ਉਸ ਤੋਂ ਬਾਅਦ ਗੱਲ ਇਹ ਨਿਕਲੀ ਕਿ ਇਸ ਦੀ ਡੇਟ ਵਧਾਉਣੀ ਪਏਗੀ, ਇਕੱਤੀ ਮਾਰਚ ਤੱਕ ਆਪਾਂ ਰਜਿਸਟਰੀ ਕਰਵਾ ਸਕਦੇ ਹਾਂ, ਲੇਕਿਨ ਇਕੱਤੀ ਮਾਰਚ ਤੱਕ ਰਜਿਸਟਰੀ ਜਿਹੜੀ ਕਰਵਾਉਣੀ ਹੈ ਉਹਦੇ ਵਿੱਚ ਬਹੁਤ ਸਾਰੇ ਟੈਕਨੀਕਲੀ ਸੀ, ਕੁਝ ਕਾਗਜ਼ਾਂ ਦੀ ਜ਼ਰੂਰਤ ਸੀ, ਐਨਓਸੀ ਦੀ ਜ਼ਰੂਰਤ ਸੀ। ਲੇਕਿਨ ਫਾਇਦਾ ਦੇਖੋ, ਮੈਂ ਕਹਿ ਰਿਹਾ ਨਾ ਵੀ ਕੁਦਰਤ ਜੋ ਕਰਦੀ ਹੈ ਉਹ ਠੀਕ ਕਰਦੀ ਹੈ। ਫਾਇਦਾ ਇਹ ਹੋਇਆ ਕਿ ਉਹਦੇ ਵਿੱਚੋਂ ਐਨਓਸੀ ਲੈਣ ਵਿੱਚ ਬਕਾਇਦਾ ਤੌਰ ਤੇ ਤਿੰਨ ਲੱਖ ਤੋਂ ਵੱਧ ਰੁਪਈਆ ਜਿਹੜਾ ਹੈ ਉਹ ਸਮਾਜ ਦਾ ਬਚਿਆ ਹੈ, ਉਹ ਉਹਨਾਂ ਲੋਕਾਂ ਨੂੰ ਹੀ ਦੇਣਾ ਪਿਆ ਜਿਨ੍ਹਾਂ ਕੋਲ ਇਹ ਜ਼ਮੀਨ ਖਰੀਦੀ ਜਾ ਰਹੀ ਸੀ। ਔਰ ਜਦੋਂ ਉਹ ਅਪਲਾਈ ਕਰ ਦਿੱਤਾ ਹੈ, ਅਪਲਾਈ ਕਰਨ ਤੋਂ ਬਾਅਦ ਇੱਕ ਬਾਰਾਂ ਏ ਫਾਰਮ ਮਿਲਿਆ ਔਰ ਸਾਨੂੰ ਉਮੀਦ ਹੋ ਗਈ ਕਿ ਹੁਣ ਕੁਛ ਨਾ ਕੁਛ ਹੋਰ ਪੈਸੇ ਸਾਡੇ ਬਚ ਜਾਣਗੇ। ਔਰ ਉਸ ਤੋਂ ਬਾਅਦ ਜਦੋਂ ਜੱਸਲ ਸਾਹਿਬ ਨੇ ਉਹਨਾਂ ਨਾਲ ਸੰਪਰਕ ਕੀਤਾ ਤਾਂ ਉਹ ਕਹਿੰਦੇ ਕਿ ਅਜੇ ਪੈਸੇ ਤੁਹਾਡੇ ਨਹੀਂ ਬਚਣਗੇ, ਕਿਉਂਕਿ ਇਨਕਮ ਟੈਕਸ ਦੀ ਰਿਬੇਟ ਵਗੈਰਾ ਹੋਰ ਜੋ ਵੀ ਟੈਕਨੀਕਲੀ ਗੱਲਾਂ ਸੀ, ਉਹਨਾਂ ਨੇ ਦੱਸਿਆ ਕਿ ਤੁਹਾਡਾ ਪੈਸਾ ਬਚੇਗਾ, ਲੇਕਿਨ ਇਹ ਜਿਹੜਾ ਬਾਰਾਂ ਇਹ ਤੁਹਾਨੂੰ ਫਾਰਮ ਮਿਲਿਆ ਹੈ ਇਹ ਤੁਹਾਨੂੰ ਰਜਿਸਟਰੀ ਤੋਂ ਪਹਿਲਾਂ ਮਿਲਿਆ ਹੈ, ਰਜਿਸਟਰੀ ਤੁਸੀਂ ਬਾਅਦ ਚ ਕਰਵਾ ਰਹੇ ਹੋ ਔਰ ਇਸ ਤੋਂ ਬਾਅਦ ਤੁਹਾਨੂੰ ਪੰਜਾਂ ਛੇ ਮਹੀਨਿਆਂ ਤੱਕ ਇੱਕ ਫਾਰਮ ਮਿਲੇਗਾ ਜਿਸ ਦਾ ਨੰਬਰ ਸੀ ਅੱਸੀ ਜੀ। ਉਸ ਫਾਰਮ ਨੂੰ ਮਿਲਣ ਤੋਂ ਬਾਅਦ ਤੁਹਾਡਾ ਜਿਹੜਾ ਤਿੰਨ ਲੱਖ ਪਲੱਸ ਇਹ ਜਿਹੜਾ ਰੁਪਈਆ ਸੀਗਾ, ਜਿਹੜਾ ਖਰਚਾ ਆਇਆ ਸੀ ਸਟਾਂਪ ਦੇ ਉੱਪਰ ਖਰਚਾ, ਇਹ ਸਾਰਾ ਹੀ ਕੁਝ ਤੁਹਾਡਾ ਬਚ ਜਾਏਗਾ। ਤਕਰੀਬਨ ਸਮਾਜ ਦਾ ਅੱਠ ਲੱਖ ਦੇ ਕਰੀਬ ਰੁਪਈਆ ਜਿਹੜਾ ਹੈ ਉਹ ਇਕੱਤੀ ਮਾਰਚ ਡੇਟ ਵਧਾਉਣ ਕਰਕੇ ਹੀ ਜਿਹੜਾ ਹੈ ਉਹ ਬਚਿਆ ਹੈ। ਇਸ ਪੂਰੀ ਗੱਲਬਾਤ ਨੂੰ ਜੱਸਲ ਸਾਹਿਬ ਨੇ ਸਟੇਜ ਦੇ ਉੱਪਰ ਉਸ ਦਿਨ ਸ਼ੇਅਰ ਕੀਤਾ ਹੈ, ਉਹ ਤੁਸੀਂ ਸੁਣ ਸਕਦੇ ਹੋ।
ਅੱਜ ਆਪਣਾ ਰਜਿਸਟਰੀ ਤੇ ਕੱਲੇ ਸਟਾਂਪ ਦੇ ਆਪਾਂ ਕਹਿ ਲਈਏ ਚਾਰ ਲੱਖ ਅਠਵੰਜਾ ਹਜ਼ਾਰ ਰੁਪਈਆ ਖਰਚਾ ਆਇਆ। ਜੇ ਸਾਨੂੰ ਕੱਲ ਨੂੰ ਵਾਪਸ ਹੋ ਜਾਂਦਾ ਤੇ ਦੇਖੋ ਕੁਦਰਤ ਨੇ ਸਾਡਾ ਕਿੱਦਾਂ ਸਾਥ ਦਿੱਤਾ। ਇਸ ਕਰਕੇ ਸਤਿਗੁਰ ਕਬੀਰ ਮਹਾਰਾਜ ਕਹਿੰਦੇ ਵੀ ਜਿੱਥੇ ਬਹੁਤੀ ਆ ਉੱਥੇ ਵੀ ਚਿੰਤਾ, ਜਿੱਥੇ ਥੋੜੀ ਆ ਉੱਥੇ ਵੀ ਚਿੰਤਾ, ਜਿੱਥੇ ਕਹਿੰਦੇ ਦੋਨੇ ਵਿਵਸਥਾ ਤੇ ਮੁਕਤਾ ਹੋਵੇ, ਦੋਨੇ ਵਿਵਸਥਾ ਤੇ ਮੁਕਤਾ ਹੋਵੇ, ਤੇ ਉਹ ਕਹਿੰਦੇ ਜਿਹੜਾ ਦਰ ਆ ਉਹ ਸਾਨੂੰ ਪ੍ਰਮਾਤਮਾ ਨੇ ਇੱਥੇ ਇਸ ਕਰਕੇ ਭੇਜਿਆ ਹੁੰਦਾ। ਪਰ ਅਸੀਂ ਮਾਣ ਕਰਦੇ ਆ, ਯਾਰ ਮੈਂ ਤਾਂ ਇੰਨੇ ਕੁ ਪਲਾਟ ਲੈ ਲਏ, ਇੰਨਾ ਕਾਹ ਲੈ ਲਿਆ। ਬਾਈਕਾਟ ਮੈਂ ਜਿੱਦਾਂ ਸਾਡੀ ਭੈਣ ਜੀ ਕਹਿ ਕੇ ਗਈ ਹੈ, ਮੈਂ ਵੀ ਅੱਜ ਤੁਹਾਨੂੰ ਇਹ ਗੱਲ ਦੱਸਦਾ ਕਿ ਸਾਡੇ ਨਾਲ ਬੜੇ ਇੰਸੀਡੈਂਟ ਹੋਏ ਆ, ਪਰ ਜਿਹੜੀ ਇਹ ਰਜਿਸਟਰੀ ਹੋ ਗਈ ਹੈ ਇਹ ਤੁਹਾਡੇ ਸਾਰਿਆਂ ਦਾ ਹੀ ਐਡਾ ਵੱਡਾ ਪਰਉਪਕਾਰ ਸਮਾਜ ਦੇ ਉੱਤੇ ਹੈਗਾ ਕਿ ਦੁਨੀਆ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਕਰੂਗੀ ਕਿ ਤੁਸੀਂ ਲੋਕਾਂ ਨੇ ਉੱਠ ਕੇ ਅੱਗੇ ਕਦਮ ਚੱਕਿਆ ਸੀ ਤੇ ਆਪਾਂ ਇਹਨੂੰ ਕਾਮਯਾਬ ਕਰਕੇ ਦਿਖਾਇਆ।
ਸੋ ਦੋਸਤੋ, ਇਹ ਬਹੁਤ ਟੈਕਨੀਕਲੀ ਗੱਲਾਂ ਨੇ। ਮਾਯੂਸੀ ਤਾਂ ਸਾਨੂੰ ਵੀ ਹੋਈ ਸੀ ਕਿ ਪੰਜ ਫਰਵਰੀ ਨੂੰ ਰਜਿਸਟਰੀ ਹੋ ਜਾਂਦੀ ਹੈ, ਲੇਕਿਨ ਫਿਰ ਉਹੀ ਗੱਲ ਆ ਜਾਂਦੀ ਹੈ, ਕੁਦਰਤ ਕੋਈ ਕਦੇ ਵੀ ਗਲਤ ਨਹੀਂ ਕਰਦੀ, ਉਹ ਹਮੇਸ਼ਾ ਵਾਸਤੇ ਠੀਕ ਕਰਦੀ ਹੈ। ਅਕਾਲ ਪੁਰਖ ਦਾ ਭਾਣਾ ਜਿਹੜਾ ਹੈ ਉਹ ਹਮੇਸ਼ਾ ਮਤਲਬ ਆਵਾਮ ਦੀ ਬਿਹਤਰੀ ਵਾਸਤੇ ਹੁੰਦਾ। ਸਾਨੂੰ ਜ਼ਰੂਰ ਬੁਰਾ ਲੱਗਦਾ ਹੈ ਕਿਉਂਕਿ ਸਾਡੀ ਸੋਚ ਹੀ ਉਨੀ ਕੁ ਹੈ, ਲੇਕਿਨ ਅਕਾਲ ਪੁਰਖ ਦੀ ਜਦੋਂ ਦਇਆ ਦੀ ਬਖਸ਼ਿਸ਼ ਦੀ ਆਪਾਂ ਗੱਲ ਕਰਦੇ ਹਾਂ ਤਾਂ ਸੱਚਮੁੱਚ ਉਹਦੀ ਬੜੀ ਬਖਸ਼ਿਸ਼ ਹੈ, ਉਹਦੀ ਵੱਡੀ ਬਹੁਤ ਵੱਡੀ ਦੇਣ ਹੈ। ਉਹਨਾਂ ਨੂੰ ਪਤਾ ਹੈ ਕਿ ਅਸੀਂ ਲੋਕਾਂ ਨੇ ਕਿਸ ਤਰ੍ਹਾਂ ਮਤਲਬ ਦਰ ਦਰ ਜਾ ਕੇ ਇੱਕ ਪੈਸਾ ਮੰਗਿਆ ਹੈ, ਲੋਕਾਂ ਨੂੰ ਕੋਲੋਂ ਬੇਨਤੀ ਕੀਤੀ ਹੈ, ਹੱਥ ਜੋੜਿਆ ਕਿ ਤੁਸੀਂ ਆਪਣੀ ਕਮਾਈ ਦਾ ਹਿੱਸਾ ਜ਼ਰੂਰ ਦਿਓ। ਸੋ ਅਕਾਲ ਪੁਰਖ ਨੇ ਇੱਜ਼ਤ ਰੱਖੀ ਹੈ, ਅਸੀਂ ਹਮੇਸ਼ਾ ਅਕਾਲ ਪੁਰਖ ਦੇ ਰਿਣੀ ਰਹਾਂਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।